ਅੱਜ ਦਾ ਪ੍ਰੋਗਰਾਮ ਹੈ, ਇਹ ਤਾਂ ਸੰਭਵ ਹੋ ਸਕਿਆ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਜੋ ਵਿਜ਼ਨ ਹੈ ਔਰ ਜੋ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਮੋਢੀ ਆ, ਬਾਨੀ ਆ, ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਨੇ ਜੋ ਇਹਨਾਂ ਦੋਨਾਂ ਦੀ ਭਰਾਵਾਂ ਦੀ ਜੋ ਇੱਕ ਨਵੀਂ ਸ਼ੁਰੂਆਤ ਕੀਤੀ ਹੈ ਕਿ ਜਿਹੜੀਆਂ ਤੁਸੀਂ ਇਲੈਕਸ਼ਨ ਲੜਨੀ ਆ ਜਾਂ ਜਿਹੜਾ ਤੁਸੀਂ ਕੰਮ ਕਰਨਾ, ਉਹ ਸਿਹਤ, ਸਿੱਖਿਆ, ਰੁਜ਼ਗਾਰ, ਇਹ ਤਿੰਨ ਜਿਹੜੀਆਂ ਪ੍ਰਾਇਓਰਟੀ ਲੈ ਕੇ ਚੱਲੇ ਆ। ਜਾਂ ਤਾਂ EMPLOYEES ਰੱਖੇ ਨਹੀਂ, ਇੱਕ ਤਾਂ ਅਨਐਮਪਲੋਇਮੈਂਟ ਸੀ, ਉਹਦੇ ਕਰਕੇ ਜੋ ਬੱਚਾ ਦੱਸ ਰਿਹਾ ਸੀਗਾ ਕਿ ਬਾਹਰ ਜਾਣ ਦੀ ਸੋਚਦੇ ਸੀ, ਦੇਸ਼ ਨੂੰ ਛੱਡ ਕੇ ਭੱਜ ਰਹੇ ਸੀ ਪਲੱਸ 2 ਕਰਕੇ। ਇਹ ਮੁੱਖ ਮੰਤਰੀ ਸਾਹਿਬ ਦੀ ਸੋਚ ਸੀ ਕਿ ਸਾਡੇ ਬੱਚੇ ਬਾਹਰ ਜਾ ਕੇ ਪੜ੍ਹਨ ਵਾਸਤੇ ਵੀ ਕਿਉਂ ਜਾਣ ਔਰ ਕੰਮ ਕਰਨ ਲਈ ਕਿਉਂ ਜਾਣ, ਇੱਥੇ ਹੀ ਕੰਮ ਦਿਆਂਗੇ ਉਹਨਾਂ ਨੂੰ। ਸੋ ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸੋਚ ਆ। ਉਹਦਾ ਨਤੀਜਾ ਹੈ ਕਿ ਅੱਜ ਤੁਸੀਂ ਜਿਹੜੇ ਹੈਗੇ ਆ, ਜਿਹੜੇ ਬਹੁਤ ਸਾਰੇ ਜਿਹੜੀਆਂ ਲੜਕੀਆਂ, ਜਿਹਨੂੰ ਅਸੀਂ MPHW female ਕਹਿੰਦੇ ਅੱਜ ਕੱਲ੍ਹ ANMs, ਔਰ ਮੇਰੇ ਖਿਆਲ ਜਿਹੜੇ ਓਫਥੈਲਮਿਕ ਆਫੀਸਰ, ਇਹਨਾਂ ਦੀ recruitment he, if I remember it correctly, 15-20 ਸਾਲ ਬਾਅਦ ਹੋ ਰਹੀ ਹੈ। ਤੇ ਸਾਡੀ ਕੋਸ਼ਿਸ਼ ਸੀ ਔਰ ਇਹਦੇ ਵਿੱਚ ਸਾਡੇ 982 ਸੀ। ਅੱਜ ਅਸੀਂ ਜਿਹੜੇ ਹੈਗੇ ਆ, ਥੋੜ੍ਹੇ ਜਿਹੇ ਜਿਹੜੇ ਰਹਿੰਦੇ ਆ ਬਾਕੀ ਦੇ 400, 450, ਸੋ ਮੈਂ ਉਹਨਾਂ ਨੂੰ ਵੀ ਰੀਅਸ਼ੋਰ ਕਰਦਾ ਕਿ ਉਹਦੇ ਚ ਜਿਹੜੇ ਅਸੀਂ ਜਿੰਨਿਆਂ ਦੀ ਵੈਰੀਫਿਕੇਸ਼ਨ ਹੋ ਗਈ ਸੀ, ਉਹਨਾਂ ਨੂੰ ਅੱਜ ਦੇ ਰਹੇ ਆ। ਬਾਕੀ ਦੇ ਵੀ ਪੈਨਿਕ ਨਾ ਕਰਨ, ਉਹ ਸੋਚਦੇ ਹੋਣਗੇ ਵੀ ਅਸੀਂ ਕਿਤੇ ਰਹਿ ਨਾ ਜਾਈਏ, ਉਹਨਾਂ ਦਾ ਵੀ ਕਰਾਂਗੇ, ਬਹੁਤ ਜਲਦੀ ਕਰਾਂਗੇ, ਸਾਡਾ ਜਿਹੜਾ ਸਟਾਫ ਕਰੇਗਾ। ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਖਾਸ ਕਰਕੇ ਜਿਹੜੀਆਂ ਲੜਕੀਆਂ ਹੈਗੀਆਂ ਕਿ ਜਿਹੜੇ MPHW female ਆ, ਪੰਜਾਬ ਦੇ ਵਿੱਚ ਮੈਟਰਨਲ ਮੋਰਟੈਲਿਟੀ ਰੇਟ ਬਹੁਤ ਹਾਈ ਹੈ ਅਜੇ ਵੀ, 105 ਹੈ, ਵਿਚ is very high, ਔਰ ਉਹ ਮਿਲੇਨੀਅਮ ਗੋਲਸ ਦੇ ਵਿੱਚ ਆਪਾਂ ਅਜੇ ਨਹੀਂ ਆਏ। ਸੋ ਤੁਹਾਡਾ ਕੀ ਰੋਲ ਹੋਏਗਾ ਉਹਦੇ ਵਿੱਚ, ਲੋਕਾਂ ਦੇ ਵਿੱਚ? ਔਰ ਖਾਸ ਕਰਕੇ ਤੁਸੀਂ ਆਪ ਵੀ ਅਜੇ ਕੁੜੀਆਂ ਹੋ ਔਰ ਜਿਹੜੀਆਂ ਯੰਗ ਗਰਲਸ ਹੈਗੀਆਂ, ਤੁਹਾਡੀਆਂ ਛੋਟੀਆਂ ਭੈਣਾਂ ਵਰਗੀਆਂ ਹੈਗੀਆਂ ਜਿਹੜੀਆਂ, ਉਹਨਾਂ ਦੇ ਵਿੱਚ ਉਹਨਾਂ ਨੂੰ ਅਵੇਅਰਨੈਸ ਹੋਣੀ ਚਾਹੀਦੀ ਆ ਅਨੀਮੀਆ ਡਿਟੈਕਟ ਕਰਨਾ, ਔਰ ਤੁਹਾਡੇ ਕੋਲ ਸਾਰੇ ਇਕਵਿਪਮੈਂਟ ਤੁਹਾਨੂੰ ਅਸੀਂ ਅਵੇਲੇਬਲ ਦਿਆਂਗੇ, ਸਾਰੀਆਂ ਮੈਡੀਸਿਨਸ। ਇਹ ਪਹਿਲੀ ਸਰਕਾਰ ਹੈ ਜਿਹਨੇ ਕਿ ਮੁਹੱਲਾ ਕਲੀਨਿਕ ਦਾ ਜਿਹੜਾ ਕਨਸੈਪਟ ਹੈ, ਉਹਦੇ ਵਿੱਚ 80 ਦਵਾਈਆਂ ਔਰ 38 ਡਾਇਗਨੋਸਟਿਕ ਟੈਸਟ, ਔਰ ਉਹ ਤਕਰੀਬਨ ਤਕਰੀਬਨ ਬਣੇ ਹੋਏ ਆ, ਤੁਸੀਂ ਉਹਨਾਂ ਦੀ ਸਰਵਿਸਿਜ਼ ਲੈ ਸਕਦੇ ਹੋ ਤੁਸੀਂ। ਇਸ ਤੋਂ ਸਿਵਾਏ ਤੁਹਾਡੇ 3000 ਦੇ ਕਰੀਬ ਜਿਹੜੇ CHOs ਉਹ ਵੀ ਹੈਗੇ ਆ ਸੈਂਟਰ, ਉਹਨਾਂ ਕੋਲ ਵੀ HB ਉਹ ਤਾਂ ਟੈਸਟ ਕਰਦੇ ਆ। ਉਹ ਜਿਹੜੀਆਂ ਹਾਈ ਰਿਸਕ ਪ੍ਰੈਗਨੈਂਸੀਜ਼ ਆ, ਉਹ ਤੁਸੀਂ ਤੁਹਾਡੇ ਵਿੱਚ ਉਹ ਕੈਪੇਬਿਲਿਟੀ ਹੋਣੀ ਚਾਹੀਦੀ ਆ ਕਿ ਤੁਸੀਂ ਉਹ ਕਰਨੀਆਂ ਹੈਗੀਆਂ, ਉਹਨਾਂ ਦੀ ਅਰਲੀ ਡਿਟੈਕਸ਼ਨ ਤੇ ਉਹਨਾਂ ਨੂੰ ਉਹਨਾਂ ਦਾ ਸਾਰਾ ਮੈਨੇਜਮੈਂਟ, ਪਲੱਸ ਮੇਕ ਸ਼ੋਰ ਕਿ ਉਹਨਾਂ ਦੀ ਡਿਲੀਵਰੀ ਜਿਹੜੀ ਹੈਗੀ ਆ ਘੱਟੋ ਘੱਟ ਡਿਸਟ੍ਰਿਕਟ ਹਸਪੀਟਲ, ਜਿੱਥੇ ਗਾਇਨੋਕੋਲੋਜਿਸਟ, ਪੀਡੀਆਟ੍ਰੀਸ਼ੀਅਨ ਸਾਰੇ ਹੋਣ। ਸੋ ਮੈਟਰਨਲ ਮੋਰਟੈਲਿਟੀ ਰੇਟ ਘਟਾਉਣ ਦੇ ਵਿੱਚ ਤੁਹਾਡਾ ਕੀ ਰੋਲ ਹੋਏਗਾ? ਤੇ ਮੈਂ ਉਮੀਦ ਕਰਦਾ ਕਿ ਤੁਸੀਂ ਆਪਣੀ ਜਿਹੜੀ ਇਹ ਵਾਲੀ ਜਿਹੜੀ ਜ਼ਿੰਮੇਵਾਰੀ ਆ, ਤੁਹਾਨੂੰ ਬਹੁਤ ਵੱਡੀ ਜ਼ਿੰਮੇਵਾਰੀ ਆ, ਲੋਕਾਂ ਦੀ ਸਿਹਤ ਤੋਂ ਵੱਡੀ ਜ਼ਿੰਮੇਵਾਰੀ ਕੀ ਹੁੰਦੀ ਆ? ਕੈਰੀਅਰ ਪ੍ਰੋਗਰੈਸ਼ਨ ਦੀ ਓਪਰਚੁਨਿਟੀਜ਼ ਵੀ ਤੁਹਾਨੂੰ ਅਸੀਂ ਦੇਵਾਂਗੇ। ਔਰ ਮੈਂ ਚਾਹੁੰਦਾ ਕਿ ਜਦੋਂ ਤੁਸੀਂ ਰਿਟਾਇਰ ਹੋ, ਤੁਸੀਂ ਐਜ਼ ਅ ਨਰਸਿੰਗ ਟਿਊਟਰ ਔਰ ਵਾਈਸ ਪ੍ਰਿੰਸੀਪਲ ਕਿਸੇ ਨਰਸਿੰਗ ਕਾਲਜ ਤੋਂ ਰਿਟਾਇਰ ਹੋ।
ਸੋ ਤੁਸੀਂ ਇਹ ਆਪਣੇ ਏਰੀਏ ਦੇ ਵਿੱਚ you can stand out, you can distinguish yourself. ਮੈਂ ਚਾਹੂੰਗਾ ਕਿ ਇਸ ਤਰ੍ਹਾਂ ਦਾ ਕੋਈ ਕੰਮ ਕਰੇ ਤੇ ਅਸੀਂ ਉਹਨਾਂ ਨੂੰ ਆਨਰ ਕਰੀਏ। ਡਰੱਗਸ ਦੀ ਪ੍ਰੋਬਲਮ ਹੈ ਪੰਜਾਬ ਦੇ ਵਿੱਚ। You are youth. ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਪੰਜਾਬ ਦੀ ਇਸ ਵੇਲੇ ਜਿਹੜੀ ਹੈਗੀ ਆ, ਉਹ ਮੈਂ ਕਹੂੰਗਾ ਦੁੱਖ ਦੀ ਰਗ ਜਿਹੜੀ ਹੈਗੀ ਆ, ਉਹ ਨਸ਼ੇ ਜਿਹੜੇ ਸਾਡੇ ਬੱਚੇ ਹੈਗੇ ਆ। ਸਾਡੇ ਕੋਲੇ ਬਹੁਤ ਸਾਰੇ de addiction centre, rehab centres ਹੈਗੇ ਆ। So you are the key person ਜਿਹੜੇ ਉਹਨਾਂ ਨੂੰ ਮੋਟੀਵੇਟ ਕਰਕੇ ਤੁਸੀਂ ਉਹਨਾਂ ਮਾਵਾਂ ਦੀਆਂ, ਉਹਨਾਂ ਭੈਣਾਂ ਦੀਆਂ, ਉਹਨਾਂ ਦੀਆਂ ਅਸੀਸਾਂ ਲਓਗੇ ਤੁਸੀਂ, ਜਿਨ੍ਹਾਂ ਦੇ ਇੱਕ ਬੱਚੇ ਨੂੰ ਤੁਸੀਂ ਨਸ਼ੇ ਚੋਂ ਬਾਹਰ ਕੱਢ ਦੋਗੇ। You only have to guide them and take them to de addiction center ਜਿਹੜਾ ਗਵਰਨਮੈਂਟ ਦਾ ਹੈਗਾ। ਅਸੀਂ ਉਹਨਾਂ ਨੂੰ ਨਸ਼ਾ ਛੁਡਾ ਕੇ, ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ, ਕੋਈ ਲੋਨ ਦਵਾ ਕੇ, ਕੋਈ ਨਾ ਕੋਈ ਕੰਮ ਸ਼ੁਰੂ ਕਰਾ ਕੇ ਉਹਨਾਂ ਦੀ ਜ਼ਿੰਦਗੀ ਬਦਲਣਾ ਚਾਹੁੰਦੇ ਹਾਂ। But you are the eyes and ears of Bhagwant Mann government. ਜਿਹੜਾ ਰੰਗਲਾ ਪੰਜਾਬ ਹੈ, ਉਹਦੇ ਅਸਲੀ ਬ੍ਰਾਂਡ ਐਂਬੈਸਡਰ ਤੁਸੀਂ ਹੋ। ਮਤਲਬ it depends on you. ਸੋ ਮੈਂ ਉਮੀਦ ਕਰਦਾ ਕਿ ਜਿਸ ਮਿਸ਼ਨ ਨਾਲ ਤੁਹਾਡੇ ਮੁੱਖ ਮੰਤਰੀ ਸਾਹਿਬ, ਚਾਹੇ ਉਹ ਸਾਡਾ ਇਲੈਕਸ਼ਨ ਦਾ ਟਾਈਮ ਹੋਵੇ, he works about 18 hours a day. ਬਹੁਤ ਮਿਹਨਤ ਕਰਦੇ ਆ ਜੀ ਸਵੇਰ ਤੋਂ, ਮਤਲਬ ਸਵੇਰੇ 6 ਵਜੇ ਤੱਕ ਵਰਕ ਕਰਿਆ ਪਿਆ। ਐਜ਼ ਮੁੱਖ ਮੰਤਰੀ ਵੀ is among the people most of the time. So he is working very hard, your chief minister is working very hard, and we are all committed. My officers are working very hard. And last but not the least, ਜਦੋਂ ਆਪਾਂ, we are in a developing country, ਆਪਾਂ ਕੋਈ ਅਮਰੀਕਾ ਦੇ ਵਸਿੰਦੇ ਨਹੀਂ ਆ। So you have to learn to work with the handicap. ਤੁਹਾਡੇ ਕੋਲੇ ਬਹੁਤ ਸਾਰੀਆਂ ਦਿੱਕਤਾਂ ਹੋਣਗੀਆਂ, ਤੁਹਾਨੂੰ ਟਰਾਂਸਪੋਰਟ ਦੀਆਂ ਔਰ ਤੁਹਾਡੇ ਘਰ ਦੀਆਂ ਮੁਸ਼ਕਲਾਂ ਹੋਣਗੀਆਂ, but always remember there is somebody else who is in a worse condition than you and they are waiting for you. ਤਾਂ ਤੁਸੀਂ ਇੱਕ ਘੰਟਾ ਪੜ੍ਹਨਾ ਜ਼ਰੂਰ ਹੈ ਆਪਣੇ ਆਪ ਨੂੰ। You must read, always read. ਜਿਹੜਾ ਵੀ ਮੈਡੀਸਨ ਦੇ ਵਿੱਚ ਹੈਗਾ, ਉਹਨੇ ਇੱਕ ਘੰਟਾ ਪੜ੍ਹਨਾ ਜ਼ਰੂਰ ਹੈ ਔਰ ਇਹ ਸੋਚਣਾ ਹੈਗਾ ਕਿ ਮੈਂ ਜਿਹਦਾ ਵੀ ਇਲਾਜ ਕਰ ਰਿਹਾ, ਉਹ ਮੇਰੀ ਭੈਣ ਹੈ, ਮੇਰੀ ਮਾਂ ਹੈ, ਮੇਰਾ ਹੀ ਪਿਓ ਹੈ। Compassion should be integral. ਤੁਹਾਡਾ ਜਿਹੜਾ ਹੈਗਾ, ਤੁਹਾਨੂੰ ਪੇਸ਼ੈਂਟ ਨਾਲ ਹਮਦਰਦੀ ਹੋਣੀ ਚਾਹੀਦੀ ਆ। ਸੋ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਪੰਜਾਬ ਦੇ ਬੱਚਿਆਂ ਨੂੰ ਇੱਥੇ ਹੀ ਰੱਖ ਕੇ ਪੜ੍ਹਾਈ ਵਾਸਤੇ ਔਰ ਉਹਨਾਂ ਦੇ ਰੁਜ਼ਗਾਰ ਵਾਸਤੇ, ਜੇ ਅਸੀਂ 872 ਮੁਹੱਲਾ ਕਲੀਨਿਕ ਖੋਲ੍ਹਿਆ ਤਾਂ ਉਹਦੇ ਵਿੱਚ ਘੱਟੋ ਘੱਟ ਵੀ ਜਿਹੜੇ ਹੈਗੇ 3 3.5 ਹਜ਼ਾਰ ਤੋਂ ਇਨਡਾਇਰੈਕਟਲੀ ਆਲਸੋ ਉਹਨਾਂ ਨੂੰ ਜੌਬਸ ਮਿਲੀਆਂ ਹੈਗੀਆਂ। So those are entry level jobs. ਉਹਨੂੰ ਨੌਕਰੀ ਨਾ ਸਮਝੋ ਉਹਨੂੰ, ਮੰਨ ਲਓ ਨਾ ਉੱਥੇ ਐਜੀਟੇਸ਼ਨ ਨਾ ਸ਼ੁਰੂ ਕਰ ਦਿਓ, ਤੁਹਾਨੂੰ ਪੱਕੇ ਕਰੋ। ਹੁਣ ਅਸੀਂ ਕੱਢ ਰਹੇ ਹਾਂ ਨਾ ਪੱਕੇ, ਉਸ ਲਈ ਅਪਲਾਈ ਕਰੋ, ਉੱਥੇ ਆ ਜਾਓ। ਕਲੀਨਿਕਲ ਅਸਿਸਟੈਂਟ ANM ਹੀ ਹੁੰਦੀਆਂ ਉੱਥੇ। ਤੁਹਾਡੇ ਚੋਂ ਹੈ ਕੋਈ ਜਿਹੜੇ ਮੁਹੱਲਾ ਕਲੀਨਿਕ 'ਚ ਕੰਮ ਕਰਦੇ ਸੀ ਪਹਿਲਾਂ? ਹੈਗੇ ਆ, lot of them. So they have moved on. This is the way ਕਿ ਪੱਕੀ ਨੌਕਰੀ ਕਿੱਦਾਂ ਲੈਣੀ ਹੈ। ਮੈਂ ਬਾਕੀ ਸਾਰਿਆਂ ਨੂੰ ਵੀ ਕਹਿਣਾ ਜੀ, ਇਹ ਜਿਹੜੇ ਸੜਕਾਂ ਦੇ ਉੱਤੇ ਧਰਨੇ ਦਿੰਦੇ ਆ, ਜਿਹੜੇ ਨਾਰੇ ਲਾਉਂਦੇ ਫਿਰਦੇ ਆ, ਉਹਨਾਂ ਨੂੰ ਮੈਂ ਕਹਿੰਦਾ ਕਿ ਤੁਸੀਂ ਮੇਨ ਸਟ੍ਰੀਮ 'ਚ ਆਓ, ਸਾਨੂੰ ਮਿਲੋ, ਸਾਡੇ ਨਾਲ ਗੱਲ ਕਰੋ। We are concerned. ਅਸੀਂ ਸਾਰਿਆਂ ਨੂੰ ਪੱਕੇ ਕਰਾਂਗੇ। ਐਂਡ I ਸ਼ੋਰ, ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਤੁਹਾਨੂੰ ਮੈਂ ਯਕੀਨ ਦਵਾਨਾ ਕਿ ਜਿੰਨੇ ਵੀ ਕੱਚੇ, ਇਹ ਕੱਚੇ ਵਾਲਾ ਲੈਵਲ ਹੀ ਲਾਹ ਦੇਣਾ ਜੀ ਅਸੀਂ ਸਾਰਾ ਪੰਜਾਬ ਦਾ, ਠੀਕ ਹੈ ਜੀ। ਔਰ ਇਹ ਪੰਜਾਬ ਸਾਡਾ ਹੈ, ਇਹ ਦੇਸ਼ ਸਾਡਾ ਹੈ, ਇਹ ਸਾਡੇ ਨਾਲੋਂ ਜ਼ਿਆਦਾ ਤੁਹਾਡਾ ਹੈ। ਇਹ ਬੱਚਿਆਂ ਨੂੰ ਬਿਲੋਂਗ ਕਰਦਾ, ਇਹ ਬੱਚਿਆਂ ਦਾ ਦੇਸ਼ ਹੈ, ਇਹ ਤੁਹਾਡਾ ਦੇਸ਼ ਹੈ, ਨੌਜਵਾਨਾਂ ਦਾ ਦੇਸ਼ ਹੈ, ਇਹ ਪੰਜਾਬ ਹੈ। ਤੁਸੀਂ ਕਿਹੋ ਜਿਹਾ ਪੰਜਾਬ ਚਾਹੁੰਦੇ ਹੋ, ਤੁਸੀਂ ਕਿਹੋ ਜਿਹਾ ਦੇਸ਼ ਚਾਹੁੰਦੇ ਹੋ, ਉਹ ਜਿਹੋ ਜਿਹਾ ਚਾਹੁੰਦੇ ਹੋ, ਉਹੋ ਜਿਹਾ ਬਣਾਉਣ ਵਿੱਚ be a part of that team. ਸੋ ਇਹਨਾਂ ਸ਼ਬਦਾਂ ਨਾਲ ਮੇਰੀਆਂ ਗੁੱਡ ਵਿਸ਼ਿਜ਼ ਤੁਹਾਨੂੰ ਸਾਰਿਆਂ ਨੂੰ, ਤੁਹਾਨੂੰ, ਤੁਹਾਡੇ ਮਾਪੇ ਨੂੰ, ਤੁਹਾਡੇ ਟੀਚਰਸ ਨੂੰ, ਤੁਹਾਡੇ ਭੈਣਾਂ ਭਰਾਵਾਂ ਨੂੰ, ਤੁਹਾਡੀ ਫੈਮਿਲੀਜ਼ ਨੂੰ, ਸਾਰਿਆਂ ਨੂੰ ਲੱਖ ਲੱਖ ਵਧਾਈ ਕਿ ਤੁਹਾਨੂੰ ਇਹ ਜਦੋਂ ਪੱਕੀ ਨੌਕਰੀ ਮਿਲਦੀ ਹੈ ਤਾਂ ਬਹੁਤ ਉਸ ਦਿਨ ਘਰ ਦੇ ਵਿੱਚ ਮਤਲਬ ਪਾਰਟੀਆਂ ਹੁੰਦੀਆਂ ਔਰ ਜਸ਼ਨ ਮਨਾਏ ਜਾਂਦੇ ਆ। ਗੋ ਐਂਡ ਸੈਲੀਬ੍ਰੇਟ ਐਂਡ ਲੋਕਾਂ ਦੀ ਸੇਵਾ ਕਰੋ। ਬਹੁਤ ਬਹੁਤ ਧੰਨਵਾਦ।